ਬਿਲਾਵਲ ਮਹੱਲਾ ਪੰਜਵਾ। ਮੋਹਿ ਨਿਰਗੁਣ ਸਭ ਗੁਣ ਹੈ ਬਿਹੂਨਾ।
ਹੇ ਅੰਤਰਜਾਮੀ, ਮੈਂ ਤਾਂ ਨਿਰਗੁਣ ਹਾਂ, ਨਾ ਸਤਵ ਹੈ, ਨਾ ਸੰਤੋਖ ਹੈ, ਨਾ ਦਇਆ, ਨਾ ਧਰਮ ਹੈ, ਅਤੇ ਸਾਰੇ ਗੁਣ ਗਿਆਨ, ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ ਗਿਆਨ, ਤਤਵ ਦਾ ਸੋਧਨ ਗਿਆਨ, ਸੁਖਿਆਤ ਆਦਿ ਗਿਆਨ ਆਦਿਕਾਂ ਤੋਂ ਸਾਰਿਆਂ ਗੁਣਾਂ ਤੋਂ ਵਿਹੂਣ ਹਾਂ, ਰਹਿਤ ਹਾਂ ਮੈਂ।
ਦਇਆ ਤਾ
ਇੰਦਰੀਆਂ ਦਾ ਦਮਨ ਨਹੀਂ ਮੇਰੇ ਵਿੱਚ, ਮੇਰੇ ਅੰਦਰ ਪੰਜਾਂ ਤਰ੍ਹਾਂ ਧਾਰਨਾ ਦੇ ਵਾਲੇ ਗੁਣ ਨਹੀਂ, ਇਹਨਾਂ ਤੋਂ ਰਹਿਤ ਹਾਂ।
ਦਇਆ ਧਾਰ ਆਪਣਾ ਕਰ ਲੀਨਾ।
ਹੇ ਮਹਾਰਾਜ, ਆਪ ਨੂੰ ਦਇਆ ਦ੍ਰਿਸ਼ਟੀ ਧਾਰ ਕੇ ਆਪਦੀ ਸ਼ਰਨ ਪਿਆ ਜਾਣ ਕੇ ਆਪਣਾ ਸਾਨੂੰ ਬਣਾ ਲਿਆ ਹੈ, ਆਪਦੇ ਚ ਲੀਨ ਕਰ ਲਿਆ, ਮੇਲ ਲਿਆ ਹੈ।
ਮੇਰਾ ਮਨ ਤਨ ਹਰ ਗੋਪਾਲ ਸੁਹਾਇਆ।
ਸਾਡਾ ਮਨ ਵੀ ਤਨ ਹਰੀ ਹੁਣ ਆਪ ਪ੍ਰਿਥਵੀ ਦੇ ਪਾਲਕ ਆਪ ਦੇ ਨਾਮ ਕਰਕੇ ਸੋਭਨੀਕ ਹੋਇਆ ਹੈ।
ਕਰ ਕਿਰਪਾ ਪ੍ਰਭ ਘਰ ਮਹਿ ਆਇਆ।
ਕਿਰਪਾ ਕਰਕੇ ਸਾਡਾ ਹਿਰਦਾ ਆਪਦਾ ਘਰ ਸਮਝ ਕੇ ਇਹਦੇ ਚ ਆ ਕੇ ਸੁਖਿਆਤ ਹੋ ਗਏ ਹੋ, ਆਪ ਪ੍ਰਗਟ ਹੋ ਗਏ ਹੋ।
ਰਹਾਉ। ਭਗਤ ਵਛਲ ਭੈ ਕਾਟਨ ਹਾਰੇ।
ਆ ਮਹਾਰਾਜ ਭਗਤਾਂ ਦੇ ਪਿਆਰੇ ਹੋ, ਜੰਮਣ ਮਰਨ ਦਾ ਭੈ ਕੱਟਣ ਵਾਲੇ ਹੋ ਅੰਤਰਜਾਮੀ।
ਸੰਸਾਰ ਸਾਗਰ ਅਬ ਉਤਰੇ ਪਾਰੇ।
ਹੁਣ ਆਪ ਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਉਤਰ ਗਏ, ਮੁਕਤ ਹੋ ਗਏ ਹਾਂ।
ਪਤਿਤ ਪਾਵਨ ਪ੍ਰਭ ਬਿਰਦ ਵੇਦ ਲੇਖਿਆ।
ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਪ੍ਰਭੂ ਜੀ ਆਪ ਦਾ ਬਿਰਦ ਪਰਨ ਹੈ। ਇਹ ਵੇਦ ਨੇ ਲਿਖਿਆ ਹੈ, ਵੇਦ ਗਿਆਨਵਾਨਾਂ ਨੇ ਲਿਖਿਆ ਹੈ, ਜਾਣਿਆ ਹੈ, ਲਿਖਿਆ ਹੈ।
ਪਾਰ ਬ੍ਰਹਮ ਸੋ ਨੈਨੋ ਪੇਖਿਆ।
ਉਹ ਪਾਰੋਂ ਜਿਹੜਾ ਵੇਦ ਨੇ ਲਿਖਿਆ ਸੀ ਨਾ ਬਿਰਦ ਆਪਦਾ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ, ਉਹ ਪਾਰੋਂ ਆਪਦਾ ਬਿਰਦ ਤੇ ਆਪਦਾ ਸਰੂਪ ਇਹ ਮਨਬੁੱਧ ਰੂਪੀ ਨੇਤਰਾਂ ਨਾਲ, ਪ੍ਰਤੱਖ ਨੇਤਰਾਂ ਨਾਲ ਵੀ ਵੇਖ ਲਿਆ ਹੈ।
ਸਾਧ ਸੰਗ ਪ੍ਰਗਟੇ ਨਾਰਾਇਣ।
ਸਾਧ ਸੰਗਤ ਇਹ ਨਾਰਾਇਣ ਪਰਮੇਸ਼ਰ ਆਪ ਪ੍ਰਗਟ ਹੋਏ ਹੋ।
ਨਾਨਕ ਦਾਸ ਸਭ ਦੂਖ ਪਲਾਇਣ।
ਸਤਿਗੁਰੂ ਜੀ ਕਹਿੰਦੇ ਉਹਨਾਂ ਸੇਵਕਾਂ ਦੇ ਸਾਰੇ ਦੁੱਖ ਭੁਲਾ ਕੇ ਭੱਜ ਗਏ ਹਨ।
ਬਿਲਾਵਲ ਮਹੱਲਾ ਪੰਜਵਾ। ਕਵਨ ਜਾਣੈ ਪ੍ਰਭ ਤੂਰੀ ਸੇਵਾ।
ਹੇ ਪ੍ਰਭੂ ਸਮਰੱਥ ਅਕਾਲ ਪੁਰਖ, ਆਪ ਦੀ ਜਿਹੜੀ ਸੇਵਾ ਭਗਤੀ ਟਹਿਲ ਹੈ, ਕੌਣ ਹੈ ਕੋਈ ਮਾਣ ਕਰੇ ਮੈਂ ਕਰ ਸਕਦਾ, ਜਾਣ ਸਕਦਾ, ਪੂਰਾ ਨਹੀਂ ਜਾਣਿਆ ਜਾ ਸਕਦਾ। ਜਿਨ੍ਹਾਂ ਤੇ ਕਿਰਪਾ ਕਰੇ ਉਹੀ ਤੁਹਾਨੂੰ ਸੇਵਕ ਬਣਦੇ ਹਨ ਆਪਦੇ।
ਪ੍ਰਭ ਅਵਨਾਸੀ ਅਲਖ ਅਭੇਵਾ।
ਹੇ ਪ੍ਰਭੂ, ਆਪ ਨਾਸ ਤੋਂ ਰਹਿਤ ਹੋ, ਅਸ਼ੁੱਧ ਮਨ ਕਰਕੇ ਲੱਖੋਂ ਗੁਰਾਂ ਤੋਂ ਬਿਨਾਂ ਭੇਤ ਨਹੀਂ ਆਪਦਾ ਪਾਇਆ ਜਾਂਦਾ।
ਗੁਣ ਬੇਅੰਤ ਪ੍ਰਭ ਗਹਿਰ ਗੰਭੀਰੇ।
ਆਪ ਦੇ ਬੇਅੰਤ ਗੁਣ ਹਨ। ਹੇ ਪ੍ਰਭੂ, ਗਹਿਰ ਨਿਰਹਲ ਹੋ, ਗੰਭੀਰ ਡੂੰਘੇ ਹੋ ਆਪ,
ਊਚ ਮਹਿਲ ਸੁਆ
ਆਤੁਲ ਆਸ ਪਰਸ ਰੂਪ ਹੋ।
ਊਚ ਮਹਿਲ ਸੁਆਮੀ ਪ੍ਰਭ ਮੇਰੇ।
ਉੱਚਾ ਆਪਦਾ ਤਿੰਨਾਂ ਗੁਣਾਂ ਅਤੀਤ ਮਹੱਲ ਸਰੂਪ ਹੈ। ਹੇ ਮੇਰੇ ਪ੍ਰਭੂ ਅਕਾਲ ਪੁਰਖ ਸੁਆਮੀ ਜੀ,
ਤੂੰ ਅਪਰੰਪਰ ਠਾਕੁਰ ਮੇਰੇ।
ਹੇ ਮਹਾਰਾਜ, ਹੋਰ ਸਾਰੀ ਸ੍ਰਿਸ਼ਟੀ ਅਪਰ ਪ੍ਰਕਿਰਤੀ ਵਿੱਚ ਹੈ, ਤੂੰ ਅਪਰ ਪ੍ਰਕਿਰਤੀ ਤੋਂ ਪਰੇ ਹੈ ਮੇਰੇ ਠਾਕੁਰ ਸੁਆਮੀ ਅਕਾਲ ਪੁਰਖ ਜੀ।
ਰਹਾਉ ਏਕਸ ਬਿਨ ਨਾਹੀ ਕੋ ਦੂਜਾ।
ਹੇ ਅਕਾਲ ਪੁਰਖ, ਆਪ ਇੱਕ ਤੋਂ ਬਿਨਾਂ ਸਾਨੂੰ ਤਾਂ ਦੂਸਰਾ ਕੋਈ ਹੋਰ ਆਸਰਾ ਹੀ ਨਹੀਂ ਹੈ। ਆਪ ਤੋਂ ਬਿਨਾਂ ਕੋਈ ਤਤਵੇ ਤੇ ਨਿਗਾਹ 'ਚ ਦੂਜਾ ਹੈ ਹੀ ਨਹੀਂ। ਜਿਹੜਾ ਦੂਜਾ ਪ੍ਰਤੀਤ ਹੁੰਦਾ ਉਹ ਭਰਮੀ ਨਿਗਾਹ ਹੈ ਉਹਨਾਂ ਦੀ, ਅਗਿਆਨੀ ਲੋਕ ਹਨ।
ਤੁਮ ਹੀ ਜਾਣੋ ਆਪਣੀ ਪੂਜਾ।
ਤੁਸੀਂ ਮਹਾਰਾਜ ਆਪਦਾ ਪੂਜਨ ਜਿਹੜਾ ਹੈ ਜਾਣਦੇ ਹੋ, ਜਿਹੜਾ ਆਪਦੇ 'ਚ ਪੁੱਜ ਜਾਂਦਾ ਨਾ ਸਰੂਪ ਜਿਨ ਜਾਤਾ ਸੋ ਤਿਸੀ ਜਿਹਾ, ਉਸ ਪੂਜਾ ਨੂੰ ਤੁਸੀਂ ਆਪ ਹੀ ਜਾਣਦੇ ਹੋ। ਆਤਮਾ ਦੇਵ ਪੂਜੀਏ ਗੁਰ ਕੇ ਸਹਿ ਸੁਭਾਏ, ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋਏ ਤਾਂ ਘਰ ਹੀ ਪਰਚਾ ਪਾਏ। ਇਉਂ ਆਪਦੀ ਪੂਜਾ ਨੂੰ ਆਪ ਹੀ ਜਾਣਦੇ ਹੋ।
ਆਪਹੁ ਕਛੂ ਨਾ ਹੋਵਤ ਭਾਈ।
ਹੇ ਭਰਾਵੋ, ਹੰਗਤਾ ਦੇ ਸਹਿਤ ਜੇ ਕੁਛ ਆਪ ਕਰੀਏ, ਹਉਮੈ ਦੇ ਸਹਿਤ ਆਪਣੀ ਵੱਲੋਂ ਕੁਝ ਵੀ ਨਹੀਂ ਹੋ ਸਕਦਾ ਕਿਸੇ ਦੇ ਪਾਸੋਂ।
ਜਿਸ ਪ੍ਰਭ ਦੇਵੈ ਸੋ ਨਾਮ ਪਾਈ।
ਜਿਹਨੂੰ ਮਹਾਰਾਜ ਸਾਹਿਬ ਨਿਮਰਤਾ ਦੇ ਦੇਣ, ਜਿਨ੍ਹਾਂ ਨੂੰ ਗਰੀਬੀ ਦੇ ਦੇਣ, ਜਿਨ੍ਹਾਂ ਨੂੰ ਮਹਾਰਾਜ ਆਪਣਾ ਭਾਣਾ ਮਨਾਉਣਾ ਦੇ ਦੇਣ, ਹੰਗਤਾ ਮੇਟ ਦੇਣ, ਉਹ ਮਹਾਰਾਜ ਦੇ ਨਾਮ ਨੂੰ ਪਾਉਂਦਾ ਹੈ।
ਕਹੋ ਨਾਨਕ ਜੋ ਜਨ ਪ੍ਰਭ ਭਾਇਆ।
ਸਤਿਗੁਰੂ ਜੀ ਕਹਿੰਦੇ ਜਿਹੜਾ ਜਨਮ ਮਹਾਰਾਜ ਸਾਹਿਬ ਨੂੰ ਭਾ ਗਿਆ, ਚੰਗਾ ਲੱਗਿਆ, ਜੀਵਨ ਵਾਲਾ ਜਾਣ ਕੇ, ਨਿਮਰਤਾ ਵਾਲਾ, ਗੁਣਾਂ ਦੇ ਹੰਗਤਾ ਤੋਂ ਰਹਿਤ ਜਾਣ ਕੇ, ਸਾਧਨਾ ਦੀ ਹੰਗਤਾ ਤੋਂ ਰਹਿਤ ਜਾਣ ਕੇ, ਗਿਆਨ ਆਦਿਕਾਂ ਦੀ ਹੰਗਤਾ ਤੋਂ ਵੀ ਰਹਿਤ ਜਿਹੜਾ ਹੈ ਵਾਹਿਗੁਰੂ ਨੂੰ ਭਾ ਗਿਆ ਹੈ।
ਗੁਣ ਨਿਧਾਨ ਪ੍ਰਭ ਤਿਨ ਹੀ ਪਾਇਆ।
ਉਹਨੇ ਭਾਈ ਸਾਰਿਆਂ ਗੁਣਾਂ ਦਾ ਖਜ਼ਾਨਾ ਸਮਰੱਥ ਵਾਹਿਗੁਰੂ ਪ੍ਰਾਪਤ ਕੀਤਾ ਹੈ।
ਬਿਲਾਵਲ ਮਹੱਲਾ ਪੰਜਵਾ। ਮਾਤ ਗਰਭ ਮਹਿ ਹਾਥ ਦੇ ਰਾਖਿਆ।
ਦੇਖੋ ਭਾਈ ਵਾਹਿਗੁਰੂ ਦੇ ਉਪਕਾਰ, ਹੇ ਜੀਵ ਕਿਉਂ ਭੁਲਾਈ ਬੈਠੇ ਹੋ? ਕੋਈ ਕਿਸੇ ਤੇ ਉਪਕਾਰ ਕਰੇ ਉਹਨੂੰ ਭੁਲਾ ਦੇਣਾ, ਉਹਦਾ ਨਾਂ ਅਕਿਰਤ ਘਣ ਹੁੰਦਾ ਹੈ। ਸੋ ਵਾਹਿਗੁਰੂ ਜੈਸਾ ਉਪਕਾਰ ਕਿਸ ਨੇ ਕਰਨਾ ਹੈ? ਮਾਤਾ ਦੇ ਗਰਭ ਵਿੱਚ ਜਿੱਥੇ ਅਸੀਂ ਰੱਖ ਨਹੀਂ ਸਕਦੇ ਆਪਣੇ ਆਪ ਨੂੰ, ਜਿਸ ਥਾਂ ਦੇ ਵਿੱਚ ਮੁਖ ਤਲੇ ਪੈਰ ਉੱਪਰੇ ਬਸੰਦੋ ਕੋਸੜਾ ਥਾਂ ਹੈ, ਨਾਨਕ ਸੋ ਧਣੀ ਕਿਉਂ ਵਿਸਾਰੇ ਉਧਰੇ ਜਿਸ ਦੇ ਨਾਂ ਹੈ। ਮਾਤਾ ਦੇ ਗਰਭ 'ਚ ਆਪ ਦਾ Simran ਦੇ ਕੇ, ਹੱਥ ਦੇ ਕੇ, ਪਰਾ ਬਾਣੀ 'ਚ ਜਾਪ ਕਰਾ ਕੇ ਆਪ ਰੱਖਿਆ ਕੀਤੀ ਹੈ, ਸੜਨ ਨਹੀਂ ਦਿੱਤਾ। ਜਿਵੇਂ ਆਵੀ ਵਿੱਚ ਸਾਧ ਸੰਗਤ ਜੀ ਭਾਂਡਾ ਪੱਕਦਾ ਹੈ, ਸਰੀਰ ਤੁਹਾਡਾ ਤੁਚਾ ਨਾ ਪਕਾਇਆ, ਮਾਤਾ ਦੇ ਗਰਭ ਦੀ ਅੱਗ ਦੇ ਰੋੜ ਖਾਧੇ ਹਜਮ ਹੋ ਜਾਂਦੇ, ਉੱਥੇ ਫੁੱਲ ਨਾਲੋਂ ਨਰਮ ਹੇ ਜੀਵ ਤੇ ਰੱਖਿਆ ਕੀਤੀ ਹੈ।
ਹਰ ਰਸ ਛੋੜ ਵਿਖਿਆ ਫਲ ਚਾਖਿਆ।
ਤੂੰ ਉਸ ਵਾਹਿਗੁਰੂ ਦੇ ਰਸ ਪ੍ਰੇਮ ਰਸ ਨੂੰ ਛੱਡ ਕੇ ਹੁਣ ਵਿਖਿਆ ਮਾਇਆ ਦੇ ਰਸਾਂ ਦੇ ਚੱਖਣ 'ਚ ਭੁੱਲ ਲੱਗ ਗਿਆ ਹੈ, ਕਿੱਡਾ ਬੇਮੁਖ ਹੋ ਗਿਆ, ਭੁੱਲ ਗਿਆ ਹੈ।
ਭਜ ਗੋਬਿੰਦ ਸਭ ਛੋੜ ਜੰਜਾਲ।
ਜਿਸ ਨੇ ਤੈਨੂੰ ਗਰਭ ਦੇ ਚੱਗ ਚੋਂ ਰੱਖਿਆ ਕੀਤੀ ਸੀ ਉਸ ਨੂੰ ਭੁਲਾ ਦਿੱਤਾ ਤੈਂ। ਹਾਂਜੀ,
ਭਜ ਗੋਬਿੰਦ ਸਭ ਛੋੜ ਜੰਜਾਲ।
ਤੈਨੂੰ ਚਾਹੀਦਾ ਗੋਬਿੰਦ ਅਕਾਲ ਪੁਰਖ ਦਾ ਭਜਨ ਕਰ, ਜਿਹਨੇ ਸਾਰੇ ਜੰਜਾਲ ਬੰਧਨ ਪਏ ਹੋਏ ਕਰਤਾ ਭੁਗਤਾ ਦੇ ਹੰਗਤਾ ਮਮਤਾ ਸਭ ਛੱਡ ਦੇ।
ਜਬ ਜਮ ਆਏ ਸੰਘਾਰੈ ਮੂੜੇ।
ਹੇ ਬਸੰਜਾ, ਤੂੰ Simran ਨਹੀਂ ਕਰਦਾ ਜਦੋਂ ਮੂਰਖ ਤੈਨੂੰ ਜਮ ਆ ਕੇ ਸੰਘਾਰੇਗਾ, ਨਾਸ ਕਰੇਗਾ।
ਤਬ ਤਨ ਬਿਨਸ ਜਾਏ ਬੇਹਾਲ।
ਉਦੋਂ ਤੇਰਾ ਸਰੀਰ ਤਾਂ ਨਾਸ ਹੋ ਜੂ ਤੇ ਮਨ ਤੇਰਾ ਬੇਹਾਲ ਹੋ ਕੇ ਮੂਰਛਾ ਖਾ ਜੂ। ਆਤਮ ਪੁਰਾਣ 'ਚ ਲਿਖਿਆ ਜੇ ਨਿਰੇ ਪੁੰਨੀ ਪੁਰਖ ਹੈ, ਚਾਰ ਘੜੀਆਂ ਉਹ ਵੀ ਮੂਰਛਾ ਨੂੰ ਪ੍ਰਾਪਤ ਹੁੰਦੇ ਹੈ। ਸੁੱਧ ਕੋਈ ਨਹੀਂ ਰਹਿੰਦੀ, ਜੋ ਸਰੀਰ ਤੋਂ ਵੱਖਰਾ ਹੁੰਦਾ, ਸੂਖਮ ਸਰੀਰ ਬੇਹੋਸ਼ ਹੋ ਕੇ ਡਿੱਗ ਪੈਂਦੇ ਹੈ। ਫਿਰ ਕਈ ਤਾਂ ਸਾਧ ਸੰਗਤ ਚਾਰ ਘੜੀ ਬਾਅਦ ਜਿਹੜੇ ਪੁੰਨੀ ਪੁਰਖ ਹੁੰਦੇ ਉਹਨਾਂ ਦੀ ਮੂਰਛਾ ਖੁੱਲ੍ਹਦੀ ਹੈ, ਪੁੰਨਵਾਨਾਂ ਦੇ ਲੋਕਾਂ 'ਚ ਪਹੁੰਚ ਜਾਂਦੇ ਹੈ। ਅਤੇ ਜਿਨ੍ਹਾਂ ਦੇ ਦੂਸਰੇ ਮਨ ਹੈ, ਮਨ ਮਾਇਆ ਮੋਹ ਮਨੂਰ, ਮਾਇਆ ਦੇ ਮੋਹ ਮਨ ਹੈ, ਉਹ ਤਾਂ ਮਨੂਰ ਲੋਹੇ ਦੀ ਮੈਲ ਵਾਂਗੂ ਜੜ ਹੋ ਕੇ ਕਈ ਯੁੱਗਾਂ ਤੱਕ ਹੀ ਰੂਹਾਂ ਪਈਆਂ ਰਹਿੰਦੀਆਂ। ਫਿਰ ਕਿਤੇ ਜੋ ਸੁਰਤ ਜਾਗਦੀ ਹੈ, ਉਦੋਂ ਜਿਹੀ ਜਿਹੀ ਸੁਰਤ ਹੁੰਦੀ ਹੈ ਉਹੋ ਜਿਹੇ ਜਨਮ ਵਿੱਚੋਂ ਪੈ ਜਾਂਦੇ ਹੈ। ਇਉਂ ਮਹਾਰਾਜ ਸਾਹਿਬ ਕਹਿੰਦੇ ਹਨ, ਜਦੋਂ ਸਰੀਰ ਤੇਰਾ ਨਾਸ ਹੋ ਗਿਆ ਭਾਈ, ਬਹੁਤ ਬੇਹਾਲ ਹੋ ਜਾਏਗਾ।
ਰਹਾਉ। ਤਨ ਮਨ ਧਨ ਆਪਣਾ ਕਰ ਥਾਪਿਆ,
ਹੁਣ ਤਾਂ ਭਾਈ ਆਪਣਾ ਤਨ, ਆਪਣਾ ਮਨ, ਸਰੀਰ, ਸੂਖਮ ਸਰੀਰ, ਧਨ ਆਪਣਾ ਕਰਕੇ ਥਾਪਿਆ ਮੰਨੀ ਬੈਠਾ ਹੈ ਕਿ ਮੇਰਾ ਹੈ ਇਹ।
ਕਰਨਹਾਰ ਇਕ ਨਿਮਖ ਨਾ ਜਾਪਿਆ।
ਜਿਹੜਾ ਜਗਤ ਰਚਣ ਵਾਲਾ ਪਰਮੇਸ਼ਰ ਨੂੰ ਇੱਕ ਅੱਖ ਦੇ ਖੋਲ੍ਹਣ ਮੀਚਣ ਜਿੰਨਾ ਚਿਰ ਵੀ ਤਾਂ ਜਪਿਆ ਨਹੀਂ, ਇਹਨਾਂ ਜਾਣਿਆ।
ਮਹਾ ਮੋਹ ਅੰਧ ਕੂਪ ਪਰਿਆ,
ਇਹ ਮਾਇਆ ਦੇ ਮੋਹ ਮਹਾ ਮੋਹ ਵਿੱਚ ਅੰਧੇ ਖੂਹ ਦੇ ਵਿੱਚ ਪੈ ਗਿਆ ਸੰਸਾਰ ਵਿੱਚ, ਦੇਹ ਇਤਿਹਾਸ ਵਿੱਚ।
ਪਾਰ ਬ੍ਰਹਮ ਮਾਇਆ ਪਟਲ ਬਿਸਰਿਆ।
ਇਹ ਭਾਈ ਮਾਇਆ ਦਾ ਪਰਦਾ ਹੀ ਤੇਰੇ ਤੇ ਪੈ ਗਿਆ, ਜਿਸ ਪਰਦੇ ਨੂੰ ਪੈ ਕੇ ਪਾਰਬ੍ਰਹਮ ਵਾਹਿਗੁਰੂ ਤੈਨੂੰ ਭੁੱਲ ਗਿਆ ਹੈ।
ਵੱਡਾ ਭਾਗ ਪ੍ਰਭ Kirtan ਗਾਇਆ,
ਇਹ ਤਾਂ ਜਿਨ੍ਹਾਂ ਦੇ ਵੱਡੇ ਉੱਤੋਂ ਭਾਗ ਉਹਨਾਂ ਨੇ ਵਾਹਿਗੁਰੂ ਦੇ ਜਸ ਨੂੰ ਗਾਉਣਾ ਕੀਤਾ ਹੈ ਸੰਗਤ ਮਿਲ ਕੇ।
ਸਾਧ ਸੰਗ ਨਾਨਕ ਪ੍ਰਭ ਪਾਇਆ।
ਸਾਧ ਸੰਗਤ ਜਿਨ੍ਹਾਂ ਵੱਡਿਆਂ ਭਾਗਾਂ ਵਾਲਿਆਂ Kirtan ਗਾਇਆ ਹੈ, ਉਹਨਾਂ
ਸੰਤ ਸੰਗ ਨਾਨਕ ਪ੍ਰਭ ਪਾਇਆ।
ਸੰਤਾਂ ਦੀ ਸੰਗਤ ਕਰਕੇ ਵੱਡਿਆਂ ਭਾਗਾਂ ਵਾਲਿਆਂ ਨੇ ਵਾਹਿਗੁਰੂ ਦਾ Kirtan ਗਾਇਆ ਹੈ। ਉਹਨਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਪ੍ਰਭੂ ਨੂੰ, ਅਕਾਲ ਪੁਰਖ ਨੂੰ ਪਾ ਲਿਆ ਹੈ।
ਬਿਲਾਵਲ ਮਹੱਲਾ ਪੰਜਵਾ। ਮਾਤ ਪਿਤਾ ਸੁਤ ਬੰਧਪ ਭਾਈ,
ਹੇ ਭਾਈ, ਜਿਹੜੀ ਤੇਰੀ ਮਾਤਾ ਹੈ, ਪਿਓ ਹੈ, ਪੁੱਤਰ ਹੈ, ਸੰਬੰਧੀ ਭਰਾ ਆਦਿਕ ਹਨ,
ਨਾਨਕ ਹੋਆ ਪਾਰ ਬ੍ਰਹਮ ਸਹਾਈ।
ਇਹ ਸਾਰਿਆਂ ਦੇ ਥਾਂ ਵਾਹਿਗੁਰੂ ਹੀ ਸਹਾਇਕ ਹੋਇਆ ਹੈ। ਉਹਦੀ ਸਹਾਇਤਾ ਕਰਕੇ ਜਿਨ ਦੀਏ ਤੁਧ ਬਾਪ ਪਰਮੀਤਾ, ਜਿਨ ਦੀਏ ਤੁਧ ਬੰਤਾਰ ਮੀਤਾ, ਜਿਸ ਵਾਹਿਗੁਰੂ ਨੇ ਤੈਨੂੰ ਸਾਰੇ ਸੰਬੰਧੀ ਸੇਵਾ ਕਰਨ ਵਾਸਤੇ ਆਗਿਆਕਾਰ ਦਿੱਤੇ ਹਨ, ਇਸ ਵਾਹਿਗੁਰੂ ਦੀ ਸਹਾਇਤਾ ਕਰਕੇ ਹੀ ਹਨ ਇਹ ਸਾਰੇ। ਮਾਤਾ ਸਤਸੰਗਣ ਹੋਣੀ, ਪਿਤਾ ਸਤਸੰਗੀ ਹੋਣਾ, ਪੁੱਤਰ ਆਗਿਆਕਾਰ ਭਜਨ ਵਾਲਾ ਹੋਣਾ, ਸੰਬੰਧੀ ਹੋਰ ਗੁਰਮੁਖ ਹੋਣੇ, ਭਾਈ ਵੀ ਗੁਰਮਤਿ ਵਾਲੇ ਹੋਣੇ, ਇਹ ਵਾਹਿਗੁਰੂ ਦੀ ਸਹਾਇਤਾ ਕਰਕੇ ਗੁਣ ਸਾਰੇ ਹੋਏ ਹੈ, ਐਵੇਂ ਨਹੀਂ। ਮਾਤਾ ਖਿਮਾ ਦੀ ਪ੍ਰਾਪਤੀ ਹੋਣੀ, ਪਿਤਾ ਸੰਤੋਖ ਦੀ ਪ੍ਰਾਪਤੀ ਹੋਣੀ, ਪੁੱਤਰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਣੀ, ਸੰਬੰਧ ਸਾਧ ਸੰਬੰਧੀ ਸਾਧ ਸੰਗਤ ਵਿਰਾਗ ਆਦਿਕ ਹੋਣੇ, ਭਾਈ ਸਰਵਣ ਆਦਿਕ ਹੋਣੇ, ਇਹ ਜਿਨ੍ਹਾਂ ਤੇ ਵਾਹਿਗੁਰੂ ਪਾਰਬ੍ਰਹਮ ਸਹਾਇਕ ਹੋਇਆ, ਉਹਨੂੰ ਇਹ ਦੇਵੀ ਗੁਣਾਂ ਦਾ ਪਰਿਵਾਰ ਮਿਲਿਆ ਹੈ।
ਸੂਖ ਸਹਿਜ ਆਨੰਦ ਘਣੇ।
ਉਹਨਾਂ ਨੂੰ ਸੁਖ ਸਹਿ ਅਚਿੱਤ ਸੁਖ ਸਰੂਪ ਜੋ ਬ੍ਰਹਮ ਹੈ, ਉਹ ਘਣੇ ਆਨੰਦ ਦੇ ਸਮੇਤ ਹੋਏ ਹਨ।
ਗੁਰ ਪੂਰਾ ਪੂਰੀ ਜਾ ਕੀ ਬਾਣੀ।
ਇਹ ਭਾਈ ਪੂਰਨ ਸਤਿਗੁਰੂ ਨਾਨਕ ਦੇਵ ਹੈ, ਪੂਰੀ ਜਿਨ੍ਹਾਂ ਦੀ ਧੁਰ ਕੀ ਬਾਣੀ ਆਈ ਹੈ, ਪੂਰੇ ਕਹਿ ਕੇ ਸਭ ਕੁਛ ਪੂਰਾ, ਘੱਟ ਵੱਧ ਕਿਛ ਨਾਹੀ। ਨਾਨਕ ਗੁਰਮੁਖ ਐਸਾ ਜਾਣੇ ਪੂਰੇ ਮਾਹਿ ਸਮਾਹੀ।
ਅਨਕ ਗੁਣਾ ਜਾ ਕੇ ਜਾਹੇ ਨਾ ਗਣੇ।
ਜਿਸ ਅੰਮ੍ਰਿਤ ਰੂਪ ਬਾਣੀ ਵਿੱਚ ਅਨੇਕਾਂ ਗੁਣ ਹਨ, ਉਪਕਾਰ ਹਨਗੇ, ਉਹ ਗਿਣੇ ਨਹੀਂ ਜਾ ਸਕਦੇ, ਇੰਨੇ ਗੁਣ ਹਨ Gurbani 'ਚ ਰੱਖੇ ਹੋਏ।
ਰਹਾਉ ਸਗਲ
ਜੇ ਸਤਿਗੁਰੂ ਦੇ ਬੜਾ ਭਾਰੀ ਗੁਣ ਹੈ, ਕਹੇ ਨਹੀਂ ਜਾ ਸਕਦੇ।
ਰਹਾਉ ਸਗਲ ਸਰੰਜਾਮ ਕਰੇ ਪ੍ਰਭ ਆਪੇ।
ਸਾਰਿਆਂ ਜੀਆਂ ਦੀ ਕਲਿਆਣ ਕਰਨ ਵਾਸਤੇ ਸਰੰਜਾਮ ਇੰਤਜ਼ਾਮ ਬੰਦੋਬਸਤ ਦਾ ਨਾਮ ਹੈ। ਸਰੰਜਾਮ ਇਸ ਪ੍ਰਕਾਰ ਸਾਰੇ ਉਦਮ ਮਹਾਰਾਜ ਸਾਹਿਬ ਆਪ ਹੀ ਕਰ ਦਿੱਤੇ, ਬਣਾਤੇ ਇੰਤਜ਼ਾਮ।
ਭਏ ਮਨੋਰਥ ਸੋ ਪ੍ਰਭ ਜਾਪੇ।
ਜੋ ਪ੍ਰਭੂ ਨੂੰ ਜਪਦੇ ਆ ਸਾਰੇ ਮਨੋਰਥ ਉਹਨਾਂ ਦੇ ਪੂਰੇ ਹੋ ਗਏ। ਜੋ ਪ੍ਰਭੂ ਨੂੰ ਜਪਣ ਵਾਲੇ ਆ ਸਾਰੇ ਮਨ ਦੇ ਸੰਕਲਪ ਪੂਰੇ ਹੋ ਗਏ ਮਹਾਰਾਜ ਦੇ ਜਪਣੇ ਕਰਕੇ।
ਅਰਥ ਧਰਮ ਕਾਮ ਮੋਖ ਕਾ ਦਾਤਾ।
ਮੇਰਾ ਵਾਹਿਗੁਰੂ ਅਰਥ ਪਦਾਰਥਾਂ ਦੇ ਵੀ ਦੇਣ ਵਾਲਾ ਹੈ, ਅਰਥ ਵਿਚਾਰ ਦੇ ਦੇਣ ਵਾਲਾ ਵੀ ਹੈ, ਧਰਮ ਵੀ ਰੱਖਿਆ ਕਰਨ ਵਾਲਾ ਹੈ, ਕਾਮਨਾ ਵੀ ਪੂਰੀਆਂ ਕਰਨ ਵਾਲਾ ਹੈ, ਸਾਰੇ ਕਾਰਜ ਵੀ ਕਰਨ ਵਾਲਾ ਹੈ, ਮੁਕਤੀ ਆਦਿਕਾਂ ਦਾ ਵੀ ਦਾਤਾ ਹੈ।
ਪੂਰੀ ਭਈ ਸਿਮਰ ਸਿਮਰ ਵਿਧਾਤਾ।
ਜਿਨ੍ਹਾਂ ਨੂੰ ਵਿਧਾਤਾ ਅਕਾਲ ਪੁਰਖ ਦਾ Simran ਸਿਮਰਿਆ, ਉਹਨਾਂ ਦੀ ਪੂਰੀ ਭਗਤੀ ਹੋ ਗਈ ਹੈ, ਪੂਰਨੀ ਉਹਨਾਂ ਦੀ ਕਰਨੀ ਹੋ ਗਈ ਹੈ। ਧੰਨ ਉਹ ਗੁਰਮੁਖਾਂ ਦਾ ਜੀਵਨ ਹੈ, ਪੂਰੀ ਸੇਵਾ ਹੋ ਗਈ ਉਹਨਾਂ ਦੀ।
ਸਾਧ ਸੰਗ ਨਾਨਕ ਰੰਗ ਮਾਣਿਆ।
ਜਿਨ੍ਹਾਂ ਨੂੰ ਸਾਧ ਸੰਗਤ ਵਿੱਚ ਮਿਲ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹੈ ਪਰਮੇਸ਼ਰ ਦੇ ਰੰਗ ਆਨੰਦ ਨੂੰ ਮਾਣਿਆ ਹੈ।
ਘਰ ਆਇਆ ਪੂਰੈ ਗੁਰ ਆਣਿਆ।
ਉਹ ਘਰ ਆਪਣੇ ਸੱਚਖੰਡ ਸਰੂਪ ਵਿੱਚ ਆ ਗਿਆ ਹੈ, ਘਰ ਤੁਰੀਆ ਪਦ ਵਿੱਚ ਆ ਗਿਆ ਹੈ, ਪੂਰਿਆਂ ਗੁਰਾਂ ਨੂੰ ਸਤਸੰਗਤ ਰੂਪੀ ਵਾਹਿਗੁਰੂ ਦੇ ਘਰ 'ਚ ਆ ਗਿਆ ਹੈ, ਜਿਨ੍ਹਾਂ ਨੂੰ ਪੂਰਿਆਂ ਗੁਰਾਂ ਲਿਆਂਦਾ ਹੈ, ਸੱਚਖੰਡ ਰੂਪੀ ਘਰ 'ਚ ਆ ਗਿਆ ਹੈ।
ਬਿਲਾਵਲ ਮਹੱਲਾ ਪੰਜਵਾ। ਪ੍ਰਭ ਨਿਧਾਨ ਪੂਰਨ ਗੁਰਦੇਵ।
ਇਹ ਭਾਈ ਸਾਰਿਆਂ ਖਜ਼ਾਨਿਆਂ ਕਰਕੇ ਪੂਰਨ ਲਵਾ ਲਵ ਭਰੇ ਹੋਏ ਆ ਸਤਿਗੁਰੂ ਨਾਨਕ ਦੇਵ ਮਹਾਰਾਜ ਤਾਂ।
ਰਹਾਉ ਹਰ ਹਰ ਨਾਮ ਜਪਤ ਨਰ ਜੀਵੇ।
ਜਿਹੜੇ ਰਹਾਉ ਵਿਸਰਾਮ ਦੇ ਕੇ ਮਹਾਰਾਜ ਕਹਿੰਦੇ ਗੁਰਾਂ ਦੇ ਉਪਦੇਸ਼ ਦੁਆਰਾ ਹਰ ਹਰ ਪਰਮੇਸ਼ਰ ਦਾ ਨਾਮ ਜਪਦੇ ਹੈ, ਉਹ ਜਿਉਂਦਿਆਂ ਦੀ ਗਿਣਤੀ 'ਚ ਪੁਰਖ ਹੈ, ਜੀਵਨ ਮੁਕਤ ਹੋ ਕੇ ਜਿਉਂਦੇ ਹਨ ਉਹ, ਬਾਕੀ ਮਰੇ ਹੋਏ ਹਨ।
ਮਰ ਖੁਆਰ ਸਾਕਤ ਨਰ ਥੀਵੇ।
ਜਿਹੜੇ ਸਾਗਤ ਪੁਰਖ ਹੈ, ਮੌਤ ਦੇ ਮਾਰੇ ਹੋਏ, ਕਾਮ ਕ੍ਰੋਧ ਖਰਾਬ ਹੋ ਕੇ ਉਹ ਪੁਰਖ ਜਿਹੜੇ ਹਨ ਸਾਗਤ ਨਰ ਥੀਵੇ ਹੁੰਦੇ ਹਨ, ਮਰ ਕੇ ਖਰਾਬ ਹੁੰਦੇ ਹਨ, ਨਰਕਾਂ 'ਚ ਪੈ ਪੈ ਕੇ ਜਾਲੇ ਜਾਂਦੇ ਐ।
ਰਾਮ ਨਾਮ ਹੁਆ ਰਖਵਾਲ ਰਖਵਾਰਾ।
ਜਿਨ੍ਹਾਂ ਨੂੰ ਪਰਮੇਸ਼ਰ ਦਾ ਭਜਨ ਕੀਤਾ ਹੈ, ਉਹਨਾਂ ਦਾ ਰਾਮ ਹੀ ਨਾਮ ਰੱਖਿਆ ਕਰਨ ਵਾਲਾ ਹੋਇਆ ਹੈ।
ਝਖ ਮਾਰੋ ਸਾਕਤ ਵਿਚਾਰਾ।
ਜਿਹੜੇ ਸਾਗਤ ਪੁਰਖ ਵਿਚਾਰੇ ਸ਼ੋਧੇ ਤੁੱਛ ਹੈ, ਉਹ ਝੱਖਾਂ ਮਾਰਦੇ ਫਿਰਦੇ ਆ, ਵਿਅਰਥ ਬੋਲਦੇ ਆ, ਉਹਨਾਂ ਦੀ ਉਸ ਆਵਾਜ਼ ਨੂੰ ਕੋਈ ਨਹੀਂ ਸੁਣਦਾ, ਮੂਰਖ ਐਵੇਂ ਬਕਵਾਸ ਕਰਦੇ ਜਾਣਦੇ ਹਨ ਲੋਕ।
ਨਿੰਦਾ ਕਰ ਕਰ ਪਚਹਿ ਘਨੇਰੇ।
ਜਿਹੜੇ ਨਿੰਦਿਆ ਕਰਦੇ ਮਹਾਂਪੁਰਖਾਂ ਦੀ, ਬੰਦਗੀ ਕਰਨ ਵਾਲਿਆਂ ਪਿਆਰਿਆਂ ਦੀ, ਉਹ ਨਰਕ 'ਚ ਪੈ ਕੇ ਪਚੇ ਸੜਦੇ ਆ। ਘਣੇ ਹੀ ਲੋਕ ਵਿਸ਼ਟਾ ਦੇ ਕੀੜੇ ਬਣ ਬਣ ਕੇ ਸੜ ਰਹੇ ਹਨ।
ਮਿਰਤਕ ਫਾਸ ਗਲੈ ਸਿਰ ਪੈਰੇ।
ਉਹ ਐਸੇ ਪੁਰਖਾਂ ਦੇ ਮੌਤ ਜਿਹੜੀ ਹੈ ਉਹਨਾਂ ਦੇ ਗਲ 'ਚ ਫਾਹੀ ਪਾ ਲੈਂਦੀ ਹੈ, ਗਲ ਤੋਂ ਲਾ ਕੇ ਸਿਰ ਪੈਰ ਤੱਕ ਸਭ ਗਲ ਜਾਂਦੇ ਨਰਕ 'ਚ ਪੈ ਕੇ। ਉਹ ਗਲਦੇ ਹੀ ਰਹਿੰਦੇ ਹਨ ਵਿੱਚ ਨਰਕ ਦੇ ਪਏ ਹੋਏ, ਨਿਕਲ ਨਹੀਂ ਸਕਦੇ। ਮਿਰਤਕ ਫਾਸ ਗਲੇ ਸਿਰ ਪੈਰੇ, ਜਦੋਂ ਮੌਤ ਦੀ ਫਾਸ ਸਾਧ ਸੰਗਤ ਜੀ ਸਿਰ ਤੋਂ ਪੈਂਦੀ ਹੈ ਤੇ ਉਸ ਵੇਲੇ ਪੈਰਾਂ ਤੱਕ ਉਹ ਗਲ ਜਾਂਦੇ ਨਰਕ 'ਚ ਪੈ ਕੇ ਮੌਤ ਦੀ ਫਾਹੀ ਪੈਣ ਵੇਲੇ। ਇਉਂ ਮਿਰਤਕ ਫਾਸ ਗਲੇ ਸਿਰ ਪੈਰੇ, ਮੌਤ ਦੀ ਫਾਹੀ ਕਰਕੇ ਸਾਧ ਸੰਗਤ ਜੀ ਫਿਰ ਉਹ ਗਲਦੇ ਰਹਿੰਦੇ ਨਰਕ 'ਚ ਕੋਹੜੀ ਹੋ ਹੋ ਕੇ, ਸਿਰਾਂ ਤੋਂ ਪੈਰਾਂ, ਸਿਰ ਤੋਂ ਲਾ ਕੇ ਪੈਰਾਂ ਤੱਕ ਗਲੇ ਰਹਿੰਦੇ ਹੈ। ਇਸ ਪ੍ਰਕਾਰ ਮਿਰਤਕ ਫਾਸ ਮੌਤ ਦੀ ਫਾਂਸੀ ਵੇਲੇ ਗਲੇ ਅਤੇ ਉਹ ਜਿਹੜੇ ਹਨ ਸਿਰ ਪੈਰੇ, ਸਿਰ ਠਾਹ ਨੂੰ ਪੈਰ ਤਾਹਾਂ ਨੂੰ ਕਰਕੇ ਪੁੱਠੇ ਲਮਕਾਏ ਜਾਂਦੇ ਹੈ, ਐਸਾ ਦੰਡ ਦਿੱਤਾ ਜਾਂਦਾ ਉਹਨਾਂ ਨੂੰ।
ਗਲੈ ਸਿਰ ਪੈਰੇ। ਕਹੋ ਨਾਨਕ ਜਪਹਿ ਜਨ ਨਾਮ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜੋ ਜਨ ਭਗਤ ਬਣ ਕੇ ਪਰਮੇਸ਼ਰ ਦਾ ਨਾਮ ਜਪਦੇ ਐ,
ਤਾਕੇ ਨਿਕਟ ਨਾ ਆਵੈ ਜਾਮ।
ਉਹਨਾਂ ਦੇ ਸਾਧ ਸੰਗਤ ਜੀ ਜੰਮ ਵੀ ਨੇੜੇ ਨਹੀਂ ਆ ਸਕਦਾ। ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਜੰਮਣ ਮਰਨ ਦਾ ਦੁੱਖ ਉਹਨਾਂ ਦੇ ਕੀ ਨੇੜੇ ਆਉਣਾ ਸੀ। ਇਸ ਪ੍ਰਕਾਰ ਗੁਰੂ ਸਾਹਿਬ ਉਹਨਾਂ ਦੀ ਰੱਖਿਆ ਕਰਦੇ ਹੈ। ਲਓ ਸਾਧ ਸੰਗਤ ਜੀ, ਅੱਜ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਦੇ ਅਵਤਾਰ ਧਾਰਨ ਦਾ ਗੁਰਪੁਰਬ ਹੈ। ਅੱਜ ਸੰਗਤਾਂ ਨੇ ਇੱਥੋਂ ਤੁਹਾਡੇ ਪਾਸੋਂ ਵਿਦਿਆ ਹੋਣਾ ਹੈ, ਲੰਗਰ ਛਕ ਕੇ ਸੰਗਤ ਨੂੰ ਜਾਣਾ ਹੈ। ਟਰੱਕ ਕਹਿੰਦੇ ਸਨ ਸਿੰਘ ਕਿ ਦਸ ਵਜੇ ਨੂੰ ਆ ਜਾਏਗਾ, ਉਸ 'ਚ ਪੋਥੀਆਂ ਸਾਰਿਆਂ ਸੰਗਤਾਂ ਨੂੰ ਮਿਲ ਕੇ ਰੱਖ ਲੈਣੀਆਂ ਤੇ ਫਿਰ ਬੱਸ ਆਵੇਗੀ, ਬੱਸ ਦੇ ਉੱਤੇ ਸਿੰਘਾਂ ਨੂੰ ਚੜ੍ਹ ਕੇ ਪਹੁੰਚਣਾ ਲੰਗਰ ਛਕ ਕੇ। ਇਹ ਉਦਮ ਦੇ ਨਾਲ ਸਾਰੇ ਲੰਗਰ ਸਜਾ ਲਓ ਤੇ।
ਸਾਹਿਬ ਜੀਓ। ਕਹੋ ਨਾਨਕ ਜਪਹਿ ਜਨ ਨਾਮ, ਤਾਕੇ ਨਿਕਟ ਨਾ ਆਵੈ ਜਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।